The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
5 ਦਸੰਬਰ 2024 ਦਿਨ ਵੀਰਵਾਰ, ਮੱਘਰ ਮਹੀਨੇ ਦੀ 22 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ ਤੇ ਨਾਲ ਹੀ ਸਾਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, ਜਿਹੜੀ ਇੱਕ ਭੁਚਾਲ ਤੋਂ ਬਾਅਦ ਸੁਨਾਮੀ ਦੀ ਵਾਰਨਿੰਗ ਆਈ ਸੀ। ਕੈਲੀਫੋਰਨੀਆ ਦੇ ਤੱਟੀ ਇਲਾਕੇ ਦੇ ਵਿੱਚ ਸਮੁੰਦਰ ਦੇ ਅੰਦਰ ਜਾ ਕੇ 10 ਕਿਲੋਮੀਟਰ ਹੇਠਾਂ ਇਹ ਭੁਚਾਲ ਆਇਆ ਸੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। Canada ਪੋਸਟ ਦੀ ਹੜਤਾਲ ਜਿਹੜੀ ਚੱਲ ਰਹੀ ਹੈ, ਉਹਦੇ ਬਾਰੇ ਦੋਵੇਂ ਧਿਰਾਂ ਗੱਲਬਾਤ ਤੋਂ ਪਿੱਛੇ ਹਟ ਗਈਆਂ ਸੀ। ਹੁਣ ਇੱਕ ਵਾਰੀ ਫਿਰ ਗੱਲਬਾਤ ਸ਼ੁਰੂ ਹੋਣ ਦੇ ਆਸਾਰ ਬਣ ਰਹੇ ਆ। ਇਹਦੇ ਨਾਲ ਗੱਲਬਾਤ ਕਰਾਂਗੇ ਬਰੈਂਪਟਨ ਦੇ ਵਿੱਚ ਚੱਲੀਆਂ ਗੋਲੀਆਂ ਦੀ, ਮਾਰਖਮ ਦੇ ਵਿੱਚ ਜਿਹੜੀ ਇੱਕ ਦੁਕਾਨ ਭੰਨੀ ਗਈ ਹੈ ਸੋਨੇ ਦੀ, ਉਹਦੀ ਗੱਲਬਾਤ ਕਰਾਂਗੇ। ਜਿਹੜੇ ਅਮਰੀਕਾ ਦੇ ਚੀਨ ਨਾਲ ਸੰਬੰਧ ਵਿਗੜ ਰਹੇ ਆ, ਚੀਨ ਨੇ ਕੁਝ ਪਦਾਰਥਾਂ ਦੇ ਉੱਤੇ ਰੋਕ ਲਾ ਦਿੱਤੀ ਆ, Canada ਫਿਰ ਕਿਵੇਂ ਅਮਰੀਕਾ ਦਾ ਸਹਾਈ ਹੋਊਗਾ, ਇਹ ਵੀ ਤੁਹਾਨੂੰ ਦੱਸਾਂਗੇ। ਅਮਰੀਕਾ ਦੇ ਵਿੱਚ ਇੱਕ ਘਰ ਵਾਲੇ ਦੇ ਉੱਤੇ ਦੋਸ਼ ਲੱਗੇ ਆ ਕਿ ਉਹਨੇ ਆਪਣੀ ਘਰ ਵਾਲੀ ਜਿਹੜੀ ਆ ਮਾਰ ਦਿੱਤੀ ਆ ਤੇ ਮਾਮਲਾ ਜਿਹੜਾ ਫੜਿਆ ਗਿਆ ਘਰ ਵਾਲਾ, ਤੇ ਫੜਿਆ ਇਸ ਗੱਲ ਤੋਂ ਗਿਆ ਕਿ ਉਹ ਵਾਰਦਾਤ ਤੋਂ ਪਹਿਲਾਂ ਗੂਗਲ ਦੇ ਉੱਤੇ ਸਰਚਸ ਕਰਕੇ ਕੁਝ ਲੱਭ ਰਿਹਾ ਸੀਗਾ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਭਾਈ ਨਰੈਣ ਸਿੰਘ ਚੌੜਾ ਹੋਣਾਂ ਦੀ ਅਤੇ ਉਹਨਾਂ ਦੀ ਦਸਤਾਰ ਲਾਹੁਣ ਵਾਲੇ ਨੂੰ ਦਿੱਤੀ ਚੇਤਾਵਨੀ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਨਾਰਥ ਅਮਰੀਕਾ ਦੇ ਵਿੱਚ ਅਗਰ ਆਪਾਂ ਗੱਲਬਾਤ ਕਰੀਏ ਤਾਂ ਜਿਹੜੀ ਵੈਸਟ ਕੋਸਟ ਆ, ਕੈਲੀਫੋਰਨੀਆ, ਓਰੀਗਨ, ਵਾਸ਼ਿੰਗਟਨ ਦੇ ਉੱਪਰ ਬ੍ਰਿਟਿਸ਼ ਕੋਲੰਬੀਆ Canada ਦੀ ਸਟੇਟ ਆ ਜਾਂਦੀ ਆ। ਇਹ ਦੋ ਪਲੇਟਸ ਦੇ ਉੱਤੇ ਇਹ ਜਿਹੜੇ ਇਲਾਕੇ ਵਸੇ ਹੋਏ ਆ ਤੇ ਇਹ ਜਿਹੜੀਆਂ ਥੱਲੇ ਪਲੇਟਸ ਹੈਗੀਆਂ, ਇਹ ਮੂਵ ਹੁੰਦੀਆਂ ਰਹਿੰਦੀਆਂ, ਜਿਹਦੇ ਕਰਕੇ ਭੁਚਾਲ ਆਉਂਦੇ ਰਹਿੰਦੇ ਆ। ਅਕਸਰ ਇਹ ਭੁਚਾਲ ਜਿਹੜੇ ਆ ਛੋਟੇ ਹੁੰਦੇ ਆ, ਪਰ ਅੱਜ ਇੱਕ ਵੱਡਾ ਭੁਚਾਲ ਕੈਲੀਫੋਰਨੀਆ ਦੇ ਲਾਗੇ ਇੱਕ ਆਇਆ ਕਹਿ ਸਕਦੇ ਆ। ਇਹ 10 ਕਿਲੋਮੀਟਰ ਡੂੰਘਾ ਸੀਗਾ ਤੇ ਫਰਨਡੇਲ ਕੈਲੀਫੋਰਨੀਆ ਸ਼ਹਿਰ ਤੋਂ ਤਕਰੀਬਨ 63 ਕਿਲੋਮੀਟਰ ਵੈਸਟ ਵਿੱਚ ਆਇਆ ਦੱਸਿਆ ਜਾ ਰਿਹਾ। ਸੋ ਇਹ ਭੁਚਾਲ ਵੱਡਾ ਹੋਣ ਕਰਕੇ ਜਦੇ ਹੀ ਸੁਨਾਮੀ ਦੀ ਵਾਰਨਿੰਗ ਦਿੱਤੀ ਗਈ ਸੀ ਵੀ ਜੇਕਰ ਥੱਲੇ ਜ਼ਿਆਦਾ ਹਲਚਲ ਹੋਈ ਤਾਂ ਸੁਨਾਮੀ ਆ ਸਕਦੀ ਆ। ਕੈਲੀਫੋਰਨੀਆ, ਓਰੀਗਨ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਵਾਰਨਿੰਗ ਦਿੱਤੀ ਗਈ ਸੀਗੀ, ਪਰ ਕੁਝ ਦੇਰ ਬਾਅਦ ਫਿਰ ਸਾਇੰਸਦਾਨਾਂ ਨੇ ਦੇਖ ਲਿਆ ਕਿ ਸੁਨਾਮੀ ਬਣੀ ਨਹੀਂ ਆ ਤੇ ਇਹ ਵਾਰਨਿੰਗ ਜਿਹੜੀ ਆ ਉਹ ਰੋਕ ਦਿੱਤੀ ਗਈ। ਇਹਦੇ ਨਾਲ ਕਈ ਮਿਲੀਅਨ ਲੋਕ ਜਿਹੜੇ ਪ੍ਰਭਾਵਿਤ ਹੋ ਸਕਦੇ ਸੀ। ਸੋ ਵੈਸਟ ਕੋਸਟ ਦੇ ਉੱਤੇ ਕਿਸੇ ਵੇਲੇ ਵੀ ਵੱਡਾ ਭੁਚਾਲ ਆ ਸਕਦਾ ਆ। ਸਰਕਾਰਾਂ ਇਹਦੀ ਤਿਆਰੀ ਕਰਦੀਆਂ ਰਹਿੰਦੀਆਂ ਆ। ਇਹ ਭੁਚਾਲ ਕਿਤੇ ਸੈਂਕੜੇ ਸਾਲ ਪਹਿਲਾਂ ਆਇਆ ਸੀਗਾ ਤੇ ਸਾਇੰਸਦਾਨ ਕਹਿੰਦੇ ਆ ਵੀ ਕਿਸੇ ਵੇਲੇ ਵੀ ਪਲੇਟਾਂ ਦੀ ਵੱਡੀ ਹਿਲਜੁਲ ਹੋ ਸਕਦੀ ਆ, ਭੁਚਾਲ ਇੱਥੇ ਆ ਸਕਦਾ। ਇਸੇ ਕਰਕੇ ਜਿਹੜੀਆਂ ਇਮਾਰਤਾਂ, ਪੁਲ ਵਗੈਰਾ ਉਸਾਰੇ ਜਾਂਦੇ ਆ, ਉਹ ਭੁਚਾਲ ਨੂੰ, ਅਰਥਕੁਏਕ ਨੂੰ ਮੱਦੇਨਜ਼ਰ ਰੱਖ ਕੇ ਹੀ ਉਸਾਰੇ ਜਾਂਦੇ ਆ, ਪਰ ਹਾਲ ਦੀ ਘੜੀ ਬਚਾਅ ਹੋ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Canada ਪੋਸਟ ਦੀ। Canada ਪੋਸਟ ਦੀ ਹੜਤਾਲ ਜਿਹੜੀ ਆ ਲੋਕਾਂ ਨੂੰ ਬੜੀ ਮਹਿੰਗੀ ਪੈ ਰਹੀ ਆ। ਕਰਮਚਾਰੀ ਤਾਂ ਘਰ ਬੈਠੇ ਬੈਠੇ ਆ, ਟੈਨਸ਼ਨ ਉਹਨਾਂ ਨੂੰ ਤਾਂ ਹੈਗੀ ਆ। ਕਈਆਂ ਦੀਆਂ ਮੈਡੀਕਲ ਸੇਵਾਵਾਂ ਤੱਕ ਬੰਦ ਹੋ ਗਈਆਂ, ਵੱਡੀਆਂ ਸਰਜਰੀਆਂ ਹੋਣੀਆਂ ਸੀਗੀਆਂ, ਕਵਰ ਨਹੀਂ ਕਰ ਰਹੇ ਉਹ। ਪਰ ਆਮ ਲੋਕ ਜਿਹੜੇ ਆ ਜੀ ਉਹ ਬਹੁਤ ਖੱਜਲ ਹੋ ਰਹੇ ਆ। ਕਿਸੇ ਦਾ ਵੀਜ਼ਾ ਕਾਰਡ, ਕਿਸੇ ਦਾ ਪਾਸਪੋਰਟ, ਕਿਸੇ ਦਾ ਬੈਂਕ ਕਾਰਡ, ਕਿਸੇ ਦੀ ਕੋਈ ਚੈੱਕ, ਕਿਸੇ ਦੀ ਕੋਈ ਇਨਵੋਇਸ ਜਿਹੜੀ ਆ ਉਹ ਫਸੀ ਹੋਈ ਆ ਜਾਂ ਆ ਨਹੀਂ ਰਹੀ। ਹੈਂਡ ਡਿਲੀਵਰੀਆਂ ਹੋ ਰਹੀਆਂ ਜਾਂ ਫਿਰ ਕਰੀਅਰ ਦੇ ਰਾਹੀਂ ਮਹਿੰਗਾ ਭੇਜਿਆ ਜਾ ਰਿਹਾ। ਦੂਜੇ ਪਾਸੇ ਗੱਲਬਾਤ ਜਿਹੜੀ Canada ਪੋਸਟ ਵਿਚਾਲੇ ਅਤੇ ਕਰਮਚਾਰੀਆਂ ਵਿਚਾਲੇ ਦੀ ਯੂਨੀਅਨ ਵਿਚਾਲੇ ਟੁੱਟ ਗਈ ਸੀ, ਉਹ ਦੁਬਾਰਾ ਸ਼ੁਰੂ ਹੋਣ ਦੇ ਅਸਾਰ ਬਣ ਗਏ ਆ। ਅੱਜ ਜਾਣਕਾਰੀ ਦਿੱਤੀ ਗਈ ਆ ਕਿ ਜਿਹੜਾ ਵਿਚੋਲਾ ਆ ਵਿੱਚ ਸਰਕਾਰ ਵੱਲੋਂ ਥਾਪਿਆ, ਉਹਦੇ ਨੂੰ ਇਹ ਜਾਣਕਾਰੀ ਦੇ ਦਿੱਤੀ ਗਈ ਆ ਕਿ ਦੋਵੇਂ ਧਿਰਾਂ ਮੁੜ ਕੇ ਫਿਰ ਗੱਲਬਾਤ ਸ਼ੁਰੂ ਕਰਨ ਦੇ ਰੌਂ ਵਿੱਚ ਆ। ਸੋ ਜਦੋਂ ਗੱਲਬਾਤ ਟੁੱਟੀ ਆ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ Canada ਪੋਸਟ ਜਿਹੜੀ ਆ, ਮਹਿਕਮਾ ਜਿਹੜਾ, ਉਹ ਕਰਮਚਾਰੀਆਂ ਨੂੰ 12% ਤਨਖਾਹ ਅਗਲੇ 4 ਸਾਲਾਂ 'ਚ ਵਾਧੇ ਦੀ ਗੱਲ ਕਰ ਰਿਹਾ ਸੀ, ਜਦੋਂ ਕਿ ਯੂਨੀਅਨ ਡਬਲ ਯਾਨੀ ਕਿ 24% ਵਾਧੇ ਦੀ ਮੰਗ ਕਰ ਰਹੀ ਆ। ਕੁਝ ਮੰਗਾਂ ਹੋਰ ਆ। ਸੋ ਜਦੋਂ ਗੱਲਬਾਤ ਸਿਰੇ ਨਹੀਂ ਲੱਗੀ ਸੀ ਤਾਂ ਗੱਲਬਾਤ ਟੁੱਟ ਗਈ ਸੀ। ਦੋਵੇਂ ਧਿਰਾਂ ਨੇ ਸ਼ਾਂਤੀ ਨਾਲ ਫਿਰ ਸੋਚਿਆ, ਹੁਣ ਦੁਬਾਰਾ ਟੇਬਲ ਦੇ ਉੱਤੇ ਆਉਣ ਦੇ ਅਸਾਰ ਬਣ ਰਹੇ ਆ। ਉਮੀਦ ਆ ਕਿ ਇਸ ਵਾਰੀ ਗੱਲ ਨਿਬੜ ਜਾਊਗੀ। Canada ਪੋਸਟ ਦੇ ਨਾਲ ਆਮ ਲੋਕਾਂ ਦਾ ਤੇ ਕਰਮਚਾਰੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿੰਨੀ ਜ਼ਿਆਦਾ ਛੇਤੀ ਹੜਤਾਲ ਇਹ ਖੁੱਲ੍ਹਦੀ ਆ, ਲੋਕਾਂ ਦੇ ਸਾਹ 'ਚ ਸਾਹ ਆ ਸਕਦਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬਰੈਂਪਟਨ ਦੀ। ਬਰੈਂਪਟਨ ਦੇ ਵਿੱਚ ਪੰਜਾਬੀਆਂ ਦੇ ਗੜ੍ਹ ਦੇ ਵਿੱਚ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਆ। ਗੋਰਵੇ ਡਰਾਈਵ ਅਤੇ ਮੇਫੀਲਡ ਖੇਤਰ ਦੇ ਵਿੱਚ ਗੋਲੀ ਚੱਲੀ ਆ, ਜਿਹੜੀ ਕਿ ਵਾਰਡ ਨੰਬਰ 10 ਵਿੱਚ ਪੈਂਦੀ ਦੱਸੀ ਜਾਂਦੀ ਆ। ਇਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਆ, ਦੂਜਾ ਗੰਭੀਰ ਜ਼ਖਮੀ ਹੋਇਆ। ਇਸ ਸੰਬੰਧੀ ਇੱਕ ਵੀਡੀਓ ਜਿਹੜੀ ਅੱਜ ਵਾਇਰਲ ਹੋਈ ਹੋਈ ਆ, ਜਿਹਦੇ ਵਿੱਚ ਦੋ ਜਾਣੇ ਗੱਡੀ ਦੇ ਉੱਤੇ ਸਨੋ ਸਾਫ਼ ਕਰ ਰਹੇ ਸੀ, ਜਦੋਂ ਇੱਕ ਹੋਰ ਗੱਡੀ ਆਈ ਆ, ਉਹਨੇ ਗੋਲੀਆਂ ਚਲਾਤੀਆਂ। ਇੱਕ ਜਾਣਾ ਥਾਂ ਜਿਹੜਾ ਡਿੱਗ ਪਿਆ, ਦੂਜਾ ਭੱਜ ਕੇ ਅੰਦਰ ਗਿਆ, ਉਹ ਵੀ ਜ਼ਖਮੀ ਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਲੋਕਾਂ ਤੋਂ ਵੀ ਸਹਿਯੋਗ ਮੰਗ ਰਹੀ ਆ ਕਿ ਜੇਕਰ ਕਿਸੇ ਨੇ ਇੱਕ ਚਿੱਟੇ ਰੰਗ ਦੀ ਫੋਰ ਡੋਰ ਸਡਾਨ ਦੇਖੀ ਹੋਵੇ, ਇਸ ਮਾਮਲੇ ਵਿੱਚ ਕਿਸੇ ਹੋਰ ਦੇ ਕੈਮਰੇ 'ਚ ਕੋਈ ਨੰਬਰ ਪਲੇਟ ਆ ਗਈ ਹੋਵੇ, ਕਲੈਰਿਟੀ ਦੇ ਨਾਲ ਕੋਈ ਫੋਟੋ ਆ ਗਈ ਹੋਵੇ, ਤਾਂ ਪੀਲ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਇਹ ਘਟਨਾ ਕੱਲ੍ਹ ਰਾਤ ਤਕਰੀਬਨ 11:30 ਵਜੇ ਦੀ ਆ। ਨਾਲ ਦੀ ਨਾਲ ਕੁਝ ਸੂਤਰ ਇਹ ਵੀ ਦੱਸ ਰਹੇ ਕਿ ਮਿਸਟੇਕਨ ਆਇਡੈਂਟੀਟੀ ਦਾ ਮਾਮਲਾ ਆ, ਵੀ ਜਿਹੜਾ ਹਮਲਾ ਕਰਨਾ ਸੀ ਕਿਸੇ ਹੋਰ ਦੇ ਉੱਤੇ ਤੇ ਹੋ ਗਿਆ ਕਿਸੇ ਹੋਰ ਦੇ ਉੱਤੇ। ਹਾਲਾਂਕਿ ਪੁਲਿਸ ਵੱਲੋਂ ਅਜਿਹੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ, ਪਰ ਭਾਈਚਾਰੇ ਦੇ ਸੂਤਰਾਂ ਦੇ ਮੁਤਾਬਕ ਇਹ ਗੱਲ ਨਿਕਲ ਰਹੀ ਆ। ਹਾਲੇ ਤੱਕ ਮਰਨ ਵਾਲੇ ਦੀ ਜਾਂ ਜ਼ਖਮੀ ਹੋਣ ਵਾਲੇ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਜਦੋਂ ਅਪਰਾਧ ਦੀ ਗੱਲ ਕਰਦੇ ਹਾਂ ਤਾਂ ਸੁਨਿਆਰੇ ਇਸ ਵੇਲੇ ਬੜੇ ਭੈ ਦੇ ਵਿੱਚ ਜੀ ਰਹੇ ਆ। BC ਦੇ ਵਿੱਚ ਸੁਨਿਆਰਿਆਂ ਨੂੰ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਹੁਣ ਕੁਝ ਸਾਹ ਆਇਆ ਆ। ਪਰ ਜੇਕਰ ਆਪਾਂ ਅੰਟਾਰੀਓ ਸਾਈਡ ਗੱਲ ਕਰੀਏ ਤਾਂ ਉੱਥੇ ਕਾਫੀ ਲੁੱਟ ਮਾਰ ਦੀਆਂ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਚਾਹੇ ਉਹ ਭਾਰਤੀ ਸੁਨਿਆਰੇ ਆ ਤੇ ਉਹ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਵਾਰਦਾਤਾਂ ਤਕਰੀਬਨ ਇਹੋ ਜਿਹੀਆਂ ਹੋ ਰਹੀਆਂ ਆ। ਸੋ ਉਹਦੇ ਵਿੱਚ ਕੀ ਆ ਕਿ ਜਿਹੜੀਆਂ ਇਕੱਠੇ ਹੋ ਕੇ ਲੁਟੇਰੇ ਆਏ ਆ, ਇੱਕ ਮਾਰਖਮ ਦੀ ਹਾਂ ਇਸ ਵੀਡੀਓ ਦੇ ਵਿੱਚ ਕਿਵੇਂ ਉਹਨਾਂ ਨੇ ਸ਼ਰੇਆਮ ਹਥੌੜਿਆਂ ਦੇ ਨਾਲ, ਸਾਧਨਾਂ ਦੇ ਨਾਲ ਸ਼ੀਸ਼ੇ ਭੰਨੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਅੰਦਰੋਂ ਉਹ ਫਿਰ ਸਮਾਨ ਚੱਕ ਕੇ, ਜਿਹੜਾ ਕਿ ਕਈ ਲੱਖ ਡਾਲਰ ਦਾ ਸੀਗਾ, ਉਹ ਚੱਕ ਕੇ ਭੱਜੇ ਆ। ਪੁਲਿਸ ਨੇ ਮੁਸਤੈਦੀ ਦੇ ਨਾਲ ਪਿੱਛਾ ਕੀਤਾ, ਥੋੜ੍ਹੀ ਦੇਰ ਦੂਰ ਜਾ ਕੇ ਇਹਨਾਂ ਨੂੰ ਕਾਬੂ ਕਰ ਲਿਆ ਆ ਤੇ 6 ਜਾਣਿਆਂ ਦੇ ਉੱਤੇ ਇਸ ਸੰਬੰਧੀ ਚਾਰਜ ਲਾਏ ਗਏ ਆ। ਸੋ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ, ਉਹਨਾਂ ਦੇ ਵਿੱਚ ਘੱਟ ਉਮਰ ਦੇ ਜਿਹੜੇ ਬੱਚੇ ਆ, ਉਹ ਵਰਤੇ ਜਾਂਦੇ ਆ। ਸੋ ਜਿਹੜੇ ਫੜੇ ਗਏ ਵਿਅਕਤੀ ਆ, ਉਹ ਉਹਨਾਂ ਚੋਂ ਦੋ ਦੀਆਂ ਤਸਵੀਰਾਂ ਜਾਰੀ ਹੋਈਆਂ ਆ, ਜਿਹੜੇ ਕਿ ਦੇਖਣ ਨੂੰ ਅਫਰੀਕਨ ਮੂਲ ਦੇ ਲੱਗਦੇ ਆ। ਬਾਕੀ ਕਿਉਂਕਿ ਚਾਰ ਜਣੇ ਹੋਰ ਉਹ ਛੋਟੇ ਆ, ਉਹਨਾਂ ਦੀਆਂ ਉਮਰਾਂ ਜਿਹੜੀਆਂ 18 ਸਾਲ ਤੋਂ ਘੱਟ ਆ, ਇਸ ਕਰਕੇ ਉਹਨਾਂ ਦੇ ਨਾਂ ਤਾਂ ਤਸਵੀਰਾਂ ਜਾਰੀ ਨਹੀਂ ਕੀਤੀਆਂ ਗਈਆਂ। ਜਿਵੇਂ ਪਹਿਲਾਂ ਦੱਸਿਆ ਕਿ ਸੁਨਿਆਰੇ ਕਿਸੇ ਵੀ ਕਿਸਮ ਦੇ ਆ, ਚਾਹੇ ਉਹ 10 ਕੈਰਟ ਦਾ ਗੋਲਡ ਵੇਚਦੇ ਆ ਜਾਂ 22, 24 ਕੈਰਟ ਦਾ ਵੇਚਦੇ ਆ, ਸਾਰੇ ਇਸ ਵੇਲੇ ਨਿਸ਼ਾਨੇ ਹੇਠ ਆ। ਸੋ ਵੱਡਿਆਂ ਸਟੋਰਾਂ ਨੂੰ, ਛੋਟਿਆਂ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਕਈ Punjabi ਸੁਨਿਆਰਿਆਂ ਨੇ ਤਾਂ ਇਹ ਵੀ ਦੱਸਿਆ ਕਿ ਉਹ ਹੁਣ ਇੰਨਾ ਡਰਦੇ ਆ ਕਿ ਜਿਹੜਾ ਸਮਾਨ ਉਹਨਾਂ ਨੇ ਲੋਕਾਂ ਨੂੰ ਦਿਖਾਉਣ ਲਈ ਮੂਹਰੇ ਰੱਖਿਆ ਹੁੰਦਾ, ਉਹ ਵੀ ਹੁਣ ਜਿਹੜਾ ਆ ਉਹ ਲੁਕੋ ਕੇ ਰੱਖਦੇ ਆ ਵੀ ਜਿਹੜੇ ਲੁਟੇਰੇ ਆਉਂਦੇ ਉਹਨਾਂ ਨੂੰ ਤਾਂ ਆ ਕੇ ਉਹਨੂੰ ਪੈਣਾ ਹੁੰਦਾ। ਸੋ ਕੁੱਲ ਮਿਲਾ ਕੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਜਾਪਦੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada, ਅਮਰੀਕਾ ਅਤੇ ਚੀਨ ਦੀ। ਜਦੋਂ ਅਮਰੀਕਾ ਦੇ ਜਿਹੜੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਆ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਮੈਂ Canada ਤੇ ਮੈਕਸੀਕੋ ਦੇ ਉੱਤੇ 25% ਟੈਰਿਫ ਲਾ ਦੇਣੇ ਆ। ਇਹਦੇ ਨਾਲ ਕਾਫੀ ਗਰਮਾ ਗਰਮੀ ਹੋਈ ਸੀਗੀ। Canada ਦੇ ਜਿਹੜੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆ, ਉਹ ਡੋਨਲਡ ਟਰੰਪ ਨੂੰ ਜਾ ਕੇ ਮਿਲ ਕੇ ਆਏ ਆ। ਉਹ ਕਿਸੇ ਵੀ ਮੁਲਕ ਦੇ ਚੁਣੇ ਹੋਏ ਅਜਿਹੇ ਪਹਿਲੇ ਆਗੂ ਆ ਜਿਹੜੇ ਕਿ ਸਭ ਤੋਂ ਪਹਿਲਾਂ ਜਾ ਕੇ ਟਰੰਪ ਹੁਣਾਂ ਨੂੰ ਮਿਲ ਕੇ ਆਏ ਆ। ਤੇ ਦੋਹਾਂ ਆਗੂਆਂ ਨੇ ਕਿਹਾ ਸੀਗਾ ਕਿ ਸਾਡੀ ਆਪਸੀ ਗੱਲਬਾਤ ਬਹੁਤ ਵਧੀਆ ਤਰੀਕੇ ਨਿਬੜੀ ਆ। ਨਾਲ ਹੀ ਟਰੰਪ ਨੇ ਇਹ ਵੀ ਆਖਿਆ ਸੀਗਾ ਕਿ ਉਹ ਚੀਨ ਦੇ ਉੱਤੇ 10% ਟੈਰਿਫ ਲਾ ਦੇਣਗੇ। ਹਜੇ ਤਾਂ ਉਹਨਾਂ ਨੇ 20 ਤਰੀਕ ਨੂੰ ਅਹੁਦਾ ਚੁੱਕਣਾ ਆ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਟੈਰਿਫ ਲਾਉਣਗੇ। ਪਰ ਚੀਨ ਨੇ ਇਹ ਤੋਂ ਪਹਿਲਾਂ ਹੀ ਕਾਰਵਾਈ ਕਰਤੀ। ਚੀਨ ਨੇ ਤਿੰਨ ਜਿਹੜੀਆਂ ਮੈਟਲਸ ਹੈਗੀਆਂ, ਤਿੰਨ ਪਦਾਰਥ ਹੈਗੇ ਆ, ਗੈਲੀਅਮ, ਜਰਮੇਨੀਅਮ ਅਤੇ ਐਂਟੀਮਨੀ, ਜਿਹਦੀ ਵਰਤੋਂ ਅਮਰੀਕਾ ਦੀ ਮਿਲਟਰੀ ਕਰਦੀ ਆ। ਅਮਰੀਕਾ ਦੇ ਵਿੱਚ ਸੈਮੀ ਕੰਡਕਟਰ ਚਿਪਸ ਜਿਹੜੀਆਂ ਇਲੈਕਟ੍ਰੋਨਿਕਸ ਦੀਆਂ ਬਣਦੀਆਂ, ਉਹਨਾਂ ਵਿੱਚ ਇਹਦੀ ਵਰਤੋਂ ਹੁੰਦੀ ਆ, ਉਹਦੇ ਉੱਤੇ ਭੇਜਣ ਤੇ ਪਾਬੰਦੀ ਲਾ ਦਿੱਤੀ ਆ। ਸੋ ਜਿਹੜਾ ਕੱਚਾ ਮਾਲ ਆ, ਉਹ ਹੋਰ ਵੀ ਬਹੁਤ ਸਾਰਾ ਕਈ ਪਦਾਰਥਾਂ ਦੇ ਵਿੱਚ ਵਰਤਿਆ ਜਾਣ ਵਾਲਾ, ਉਹ ਚੀਨ ਤੋਂ ਆਉਂਦਾ ਆ। ਤੇ ਜੇਕਰ ਚੀਨ ਵੱਲੋਂ ਇਸ ਤਰੀਕੇ ਪਾਬੰਦੀਆਂ ਜਾਰੀ ਰਹੀਆਂ ਤੇ ਅਮਰੀਕਾ ਨੂੰ ਜਾਂ ਤਾਂ ਹੋਰ ਭਾਈਵਾਲ ਲੱਭਣੇ ਪੈਣਗੇ ਜਿੱਥੇ ਸਮਾਨ ਬਣਦਾ ਆ, ਤੇ ਜਾਂ ਫਿਰ ਕੋਈ ਹੋਰ ਤਰੀਕਾ ਕਰਨਾ ਪਊਗਾ। ਸੋ Canada ਇੱਕ ਇਹੋ ਜਿਹਾ ਮੁਲਕ ਆ ਜਿਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਦਾਰਥ ਨਿਕਲਦੇ ਆ ਆਲਰੇਡੀ, ਜਿਹੜੇ ਕਿ ਅਮਰੀਕਾ ਚੀਨ ਤੋਂ ਮੰਗਵਾਉਂਦਾ ਆ, ਕਿਉਂਕਿ ਚੀਨ ਦੇ ਵਿੱਚ ਸਸਤੇ ਪੈਂਦੇ ਸੀਗੇ। ਸੋ ਹੁਣ ਇੱਕ ਪਾਸੇ ਤਾਂ ਟਰੰਪ ਹੁਣੀ ਟੈਰਿਫ ਲਾਉਣ ਦੀਆਂ ਧਮਕੀਆਂ ਦੇ ਰਹੇ ਸੀਗੇ, ਪਰ ਜਿਸ ਹਿਸਾਬ ਦੇ ਹਾਲਾਤ ਬਣ ਰਹੇ ਨੇ, ਜਿਸ ਤਰ੍ਹਾਂ ਲੱਗਦਾ ਕਿ ਚੀਨ ਤੇ ਅਮਰੀਕਾ ਇੱਕ ਵਾਰ ਟ੍ਰੇਡ ਵਾਰ ਗਰਮ ਕਰਨਗੇ, ਉੱਤੋਂ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਚੀਨ ਨੇ ਜਿਵੇਂ ਕਿ ਧਮਕੀ ਦਿੱਤੀ ਆ ਕਿ ਉਹ ਨਿਕਲ ਅਤੇ ਕੋਬਾਲਟ ਦੇ ਉੱਤੇ ਵੀ ਪਾਬੰਦੀ ਲਾ ਸਕਦਾ। ਸੋ ਇਹਦੇ ਨਾਲ ਅਮਰੀਕਾ ਨੂੰ Canada ਦੇ ਉੱਤੇ ਨਿਰਭਰ ਹੋਣਾ ਪਊਗਾ। ਹਾਲਾਂਕਿ ਇਹ ਜਿਹੜੇ ਮਿਨਰਲਸ ਨੇ, ਇਹ ਮੈਟਲਸ ਨੇ, ਇਹ ਅਮਰੀਕਾ ਦੇ ਵਿੱਚ ਵੀ ਲੱਭ ਜਾਂਦੇ ਆ, ਪਰ ਉੱਥੇ ਹਜੇ ਮਾਈਨਿੰਗ ਸ਼ੁਰੂ ਨਹੀਂ ਕੀਤੀ ਗਈ। ਉਹਦੇ ਵਾਸਤੇ ਟਾਈਮ ਲੱਗਣਾ ਆ, ਕਈ ਕਈ ਸਾਲ ਲੱਗ ਜਾਂਦੇ ਆ। Canada ਦੇ ਵਿੱਚ ਛੋਟੇ ਪੱਧਰ ਦੇ ਉੱਤੇ ਕੰਮ ਚੱਲ ਰਿਹਾ ਆ, ਇੱਥੇ ਸਾਰੀਆਂ ਚੀਜ਼ਾਂ ਨਿਕਲਦੀਆਂ ਆ ਤੇ ਜੇਕਰ ਇਹਨਾਂ ਨੂੰ ਵਧਾਉਣਾ ਹੋਵੇ ਤਾਂ ਕੋਈ ਬਹੁਤਾ ਖਰਚਾ ਜਾਂ ਸਮਾਂ ਨਹੀਂ ਲੱਗਣਾ। ਸੋ ਜੇਕਰ ਚੀਨ ਹੋਰ ਪਦਾਰਥਾਂ ਦੇ ਉੱਤੇ ਪਾਬੰਦੀ ਲਾ ਦਿੰਦਾ, ਜਿਹੜੇ ਮੌਜੂਦਾ ਤੌਰ ਦੇ ਉੱਤੇ ਪਾਬੰਦੀ ਲਾਈ ਆ, ਤਾਂ ਅਮਰੀਕਾ ਨੂੰ Canada ਤੇ ਨਿਰਭਰ ਹੋਣਾ ਪਊਗਾ। ਸੋ ਇਸ ਵਾਸਤੇ ਜੇਕਰ ਟੈਰਿਫ ਜਿਹੜਾ 25% ਲਾ ਦਿੱਤਾ ਜਾਂਦਾ ਹੈ Canada ਦੇ ਉੱਤੇ, ਜਿਵੇਂ ਕਿ ਟਰੰਪ ਨੇ ਕਿਹਾ ਸੀ, ਤਾਂ ਆਪਣੇ ਪੈਰ ਕੁਹਾੜਾ ਮਾਰਨ ਵਾਲੀ ਗੱਲ ਹੋਊਗੀ, ਅਮਰੀਕਾ ਦੇ ਵਿੱਚ ਸਮਾਨ ਮਹਿੰਗਾ ਕਰਨ ਵਾਲੀ ਗੱਲ ਹੋਊਗੀ। ਸੋ Canada ਦੇ ਕੋਲ ਇਸ ਕੀ ਕੁਦਰਤੀ ਜਿਹੜਾ ਕਹਿ ਲਓ ਸੂਤ ਆ ਰਿਹਾ ਕਿ ਚੀਨ ਦੇ ਨਾਲ ਵਿਗਾੜ ਪੈ ਰਿਹਾ ਅਮਰੀਕਾ ਦਾ, ਤੇ ਜਿਹੜੀਆਂ ਚੀਜ਼ਾਂ ਫਿਰ ਚੀਨ ਤੋਂ ਨਹੀਂ ਆਉਣੀਆਂ ਉਹ Canada ਅਮਰੀਕਾ ਨੂੰ ਪ੍ਰੋਵਾਈਡ ਕਰੂਗਾ, ਖਾਸ ਕਰਕੇ ਮੈਟਲਸ, ਮਿਨਰਲਸ। ਇੱਥੋਂ ਤੱਕ ਕਿ Canada ਜਿਹੜਾ ਆ ਉਹ ਅਮਰੀਕਾ ਨੂੰ ਪਾਣੀ ਅਤੇ ਬਿਜਲੀ ਵੀ ਦਿੰਦਾ ਆ। ਪਾਣੀ ਅਤੇ ਬਿਜਲੀ ਮਨੁੱਖਾਂ ਦੀ ਵੱਡੀ ਲੋੜ ਆ ਤੇ ਉਹ ਤੋਂ ਬਿਨਾਂ ਤਾਂ ਬਿਲਕੁਲ ਹੀ ਨਹੀਂ ਸਰ ਸਕਦਾ। ਸੋ ਕਹਿਣ ਨੂੰ ਜੋ ਕਰ ਮਰਜ਼ੀ ਕਹੀ ਜਾਣ ਅਮਰੀਕਾ ਵਾਲੇ, ਪਰ Canada ਤੋਂ ਬਿਨਾਂ ਅਮਰੀਕਾ ਦਾ ਜਿਹੜਾ ਸਰਨਾ ਉਹ ਇੰਨਾ ਸੌਖਾ ਨਹੀਂ ਹੈਗਾ। ਸੋ ਦੋਵੇਂ ਮੁਲਕ ਜੇਕਰ ਆਪਸ ਦੇ ਵਿੱਚ ਇਤਫਾਕ ਦੇ ਨਾਲ ਰਹਿੰਦੇ ਆ, ਇੱਕ ਦੂਜੇ ਦੇ ਵਪਾਰ ਦੀ ਕਦਰ ਕਰਦੇ ਆ, ਤਾਂ ਉਹਦੇ ਨਾਲ ਦੋਹਾਂ ਮੁਲਕਾਂ ਦੇ ਵਿੱਚ ਲੋਕ ਵੀ ਖੁਸ਼ ਰਹਿ ਸਕਦੇ ਆ, ਖੁਸ਼ਹਾਲੀ ਵੀ ਆ ਸਕਦੀ ਆ। ਜਿਹੜੀ ਇੱਕ ਗੱਲ ਚੱਲ ਰਹੀ ਆ ਨਾ ਵੀ ਟਰੰਪ ਨੇ ਕਹਿ ਦਿੱਤਾ ਜੀ ਵੀ ਉਹ ਜੋਕ ਜੋਕ ਦੇ ਵਿੱਚ, ਹਾਸੇ ਮਜ਼ਾਕ ਦੇ ਵਿੱਚ ਕਿ ਅਸੀਂ Canada ਨੂੰ ਆਪਣੀ 51ਵੀਂ ਸਟੇਟ ਬਣਾ ਲੈਣਾ ਆ, ਉਹਦੇ ਪਿੱਛੇ ਵੀ ਇੱਕ ਕਾਰਨ ਜਿਹੜਾ ਉਹ ਇਹੀ ਆ ਕਿ Canada ਦੇ ਕੋਲ ਖਜ਼ਾਨੇ ਬਹੁਤ ਆ ਹਰੇਕ ਤਰ੍ਹਾਂ ਦੇ, ਪਾਣੀ, ਕੁਦਰਤੀ ਦੌਲਤ ਜਿਹੜੀ ਆ, ਬਿਜਲੀ, ਇਸ ਤੋਂ ਇਲਾਵਾ ਅਨੇਕਾਂ ਤਰ੍ਹਾਂ ਦੇ ਮੈਟਲਸ ਅਤੇ ਮਿਨਰਲਸ ਜਿਹੜੇ ਕਿ ਅਮਰੀਕਾ ਦੇ ਕੋਲ ਨਹੀਂ ਹੈਗੇ। ਸੋ ਜਿਸ ਹਿਸਾਬ ਨਾਲ ਗੱਲ ਅੱਗੇ ਵਧ ਰਹੀ ਹੈ, Canada ਤੇ ਅਮਰੀਕਾ ਨੂੰ ਬਹਿ ਕੇ ਆਪਣੇ ਮਸਲੇ ਨਜਿੱਠਣੇ ਸੌਖੇ ਹੋ ਜਾਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ ਹੀ ਇੱਕ ਹੋਰ ਗੱਲਬਾਤ ਕਿ ਕਿਵੇਂ ਕਈ ਵਾਰੀ ਬੰਦਾ ਆਪਣੀ ਹੀ ਗਲਤੀ ਦੇ ਨਾਲ ਫਸ ਜਾਂਦਾ। ਨਰੇਸ਼ ਭੱਟ ਨਾਂ ਦਾ ਇੱਕ ਬੰਦਾ ਜਿਹਦੀ ਉਮਰ 37 ਸਾਲ ਆ, ਵਰਜੀਨੀਆ ਦੇ ਇੱਕ ਨਿੱਕੇ ਜਿਹੇ ਟਾਊਨ ਵਿੱਚ ਰਹਿੰਦਾ। ਉਹਦੇ ਉੱਤੇ ਦੋਸ਼ ਲੱਗਿਆ ਕਿ ਉਹਨੇ ਆਪਣੀ ਘਰ ਵਾਲੀ ਜਿਹੜੀ 28 ਸਾਲਾਂ ਦੀ ਮਮਤਾ ਭੱਟ, ਉਹ ਮਾਰ ਕੇ ਕਿਤੇ ਖਪਾ ਦਿੱਤੀ ਹੈ। ਮਮਤਾ ਭੱਟ ਇੱਕ ਨਰਸ ਦੇ ਵਜੋਂ ਕੰਮ ਕਰਦੀ ਸੀਗੀ। ਉਹਦੀ ਲਾਸ਼ ਹਜੇ ਤੱਕ ਪੁਲਿਸ ਨੂੰ ਬਰਾਮਦ ਨਹੀਂ ਹੋਈ, ਪਰ ਜਦੋਂ ਪੁਲਿਸ ਨੇ ਨਰੇਸ਼ ਭੱਟ ਦੀ ਜਾਂਚ ਕਰਦਿਆਂ ਕਰਦਿਆਂ ਉਹਦੀ ਇੰਟਰਨੈਟ ਹਿਸਟਰੀ ਫੋਲੀ ਤਾਂ ਪਤਾ ਲੱਗਾ ਕਿ ਭਾਈ ਸਾਹਿਬ ਇਹ ਲੱਭ ਰਹੇ ਸੀਗੇ ਕਿ ਜੇਕਰ ਕਿਸੇ ਦਾ ਘਰ ਵਾਲਾ ਜਾਂ ਘਰ ਵਾਲੀ, ਸਪਾਊਸ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਮਰ ਜਾਵੇ ਤਾਂ ਉਦੋਂ ਬਾਅਦ ਕਿੰਨੇ ਚਿਰ 'ਚ ਵਿਆਹ ਕਰਾਇਆ ਜਾ ਸਕਦਾ ਆ। ਨਾਲ ਹੀ ਇਹ ਲੱਭਿਆ ਜਾ ਰਿਹਾ ਸੀਗਾ ਵੀ ਜੇਕਰ ਕਿਸੇ ਦਾ ਘਰ ਵਾਲਾ ਘਰ ਵਾਲੀ ਮਰ ਜਾਵੇ ਤਾਂ ਫਿਰ ਕਰਜ਼ੇ ਦਾ ਕੀ ਬਣਦਾ ਆ। ਸੋ ਉਹ ਤੋਂ ਸ਼ੱਕ ਜਿਹੜੀ ਆ ਪਈ ਆ। ਉਦੋਂ ਬਾਅਦ ਫੋਰੈਂਸਿਕ ਜਾਂਚ ਆਰੰਭੀ ਗਈ ਆ। ਘਰ ਜਿਹਦੇ ਵਿੱਚ ਉਹ ਰਹਿ ਰਹੇ ਸੀਗੇ, ਉਹਦੇ ਅੱਡ ਅੱਡ ਕਮਰਿਆਂ ਦੇ ਵਿੱਚੋਂ ਫੋਰੈਂਸਿਕ ਸਬੂਤ ਇਕੱਠੇ ਕੀਤੇ ਗਏ ਤੇ ਪਤਾ ਲੱਗ ਗਿਆ ਕਿ ਇਹ ਕੰਮ ਨਰੇਸ਼ ਭੱਟ ਹੋਣਾਂ ਦਾ ਹੀ ਆ। ਇਸ ਮਾਮਲੇ ਦੇ ਵਿੱਚ ਬਕਾਇਦਾ ਉਹਨਾਂ ਨੂੰ ਚਾਰਜ ਕਰ ਲਿਆ ਗਿਆ ਆ ਤੇ ਹੁਣ ਲਾਸ਼ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਤੋਂ ਕੀਤੀਆਂ ਜਾਣਗੀਆਂ। ਸੋ ਇੰਟਰਨੈਟ ਹਿਸਟਰੀ ਜਿਹੜੀ ਆ ਉਹ ਬੜੀ ਹੀ ਜਿਹੜੀ ਕਿ ਕਹਿ ਸਕਦੇ ਆ ਕਿ ਤੁਹਾਡੀ ਪੈੜ ਆ ਡਿਜੀਟਲ। ਅਕਸਰ ਜਿਹੜੇ ਆ ਗੂਗਲ ਦੇ ਉੱਤੇ ਚੀਜ਼ਾਂ ਲੱਭਦੇ ਰਹਿੰਦੇ ਆ, ਬਹੁਤ ਪੁੱਠੇ ਸਿੱਧੇ ਸਵਾਲ ਕਰਕੇ ਪੁੱਛਦੇ ਰਹਿੰਦੇ ਆ, ਪਰ ਤੁਹਾਡੀ ਇੱਕ ਪ੍ਰੋਫਾਈਲ ਬਣ ਰਹੀ ਆ ਵੀ ਤੁਸੀਂ ਕੀ ਸੋਚਦੇ ਸੀ, ਕੀ ਦੇਖਦੇ ਸੀਗੇ, ਕੀ ਲੱਭਦੇ ਸੀਗੇ, ਤੇ ਕੱਲ੍ਹ ਨੂੰ ਫਿਰ ਉਹਦੇ ਆਧਾਰ ਦੇ ਉੱਤੇ ਹੀ ਤੁਹਾਡੇ ਖਿਲਾਫ ਜੇ ਕੁਝ ਲੱਭਣਾ ਹੋਵੇ ਤਾਂ ਲੱਭਿਆ ਜਾ ਸਕਦਾ ਆ। ਸੋ ਨਰੇਸ਼ ਭੱਟ, ਮਮਤਾ ਭੱਟ ਦਾ ਮਾਮਲਾ ਇਹਦੀ ਇੱਕ ਤਾਜ਼ਾ ਉਦਾਹਰਨ ਕਿਹਾ ਜਾ ਸਕਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਈ ਨਰੈਣ ਸਿੰਘ ਚੌੜਾ ਹੋਣਾਂ ਦੀ। ਭਾਈ ਨਰੈਣ ਸਿੰਘ ਚੌੜਾ ਜਿਨ੍ਹਾਂ ਨੂੰ ਕਿ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਦੇ ਕਥਿਤ ਦੋਸ਼ ਦੇ ਅਧੀਨ, ਉਹਨਾਂ ਨੂੰ ਫਿਰ ਅੰਮ੍ਰਿਤਸਰ ਦੀ ਇੱਕ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਪੁਲਿਸ ਵੱਲੋਂ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀਗਾ ਕਿ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਆ, ਪਰ ਅਦਾਲਤ ਵੱਲੋਂ 3 ਦਿਨਾਂ ਦਾ ਰਿਮਾਂਡ ਦਿੱਤਾ ਗਿਆ ਆ। ਸੋ ਇਹਦੇ ਵਿੱਚ ਪੁਲਿਸ ਕੋਸ਼ਿਸ਼ ਕਰੂਗੀ ਕਿ ਭਾਈ ਨਰੈਣ ਸਿੰਘ ਚੌੜਾ ਨੇ ਜਿਹੜੀ ਇਹ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਪਿੱਛੇ ਉਹਨਾਂ ਦਾ ਮੋਟਿਵ ਕੀ ਸੀ ਜਾਂ ਇਰਾਦੇ ਕੀ ਸੀ, ਜਾਂ ਹੋਰ ਇਹਦੇ ਵਿੱਚ ਕੋਈ ਕੌਣ ਸ਼ਾਮਲ ਹੋ ਸਕਦਾ ਆ। ਇਸੇ ਦੌਰਾਨ ਆਪਾਂ ਜਿਹੜੀ ਗੱਲਬਾਤ ਇਹ ਕਰ ਸਕਦੇ ਹਾਂ ਕਿ ਸੁਖਬੀਰ ਬਾਦਲ ਨੇ ਜਦੋਂ ਮਾਫੀ ਮੰਗੀ ਆ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਚਿਹਰੇ ਦੇ ਹਾਵ ਭਾਵ ਸੀਗੇ ਜਾਂ ਸਾਰਾ ਵਰਤਾਰਾ ਸੀਗਾ, ਕੁਝ ਲੋਕ ਧਿੱਜ ਗਏ ਸੀਗੇ। ਕੁਝ ਲੋਕ ਜਿਹੜੇ ਆ ਸੋਚਣ ਲੱਗੇ ਸੀ ਵੀ ਵਾਕਿਆ ਹੀ ਇਹ ਜਿਹੜੀ ਆ ਗੱਲ ਵੀ ਕਿਸੇ ਪਾਸੇ ਨੂੰ ਪੋਜ਼ਿਟਿਵਲੀ ਤੁਰ ਸਕਦੀ ਆ। ਸੁਖਬੀਰ ਬਾਦਲ ਆਪ ਤਾਂ ਬੇਸ਼ੱਕ ਕੁਝ ਕਹਿਣ ਜਾਂ ਨਾ ਕਹਿਣ, ਪਰ ਉਹਨਾਂ ਦੇ ਜਿਹੜੇ ਸਲਾਹਕਾਰ ਆ, ਚੇਲੇ ਚਪਟੇ ਆ, ਝੋਲੀ ਚੁੱਕ ਆ, ਉਹੀ ਉਹਨਾਂ ਦੀ ਇੰਨੀ ਕੁ ਪੱਟੀ ਮੇਸ ਕਰਾ ਦਿੰਦੇ ਆ ਕਿ ਉਹਨਾਂ ਨੂੰ ਆਪ ਕੁਝ ਕਰਨਾ ਨਹੀਂ ਪੈਂਦਾ। ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਸੁਖਬੀਰ ਬਾਦਲ ਸ਼ਾਇਦ ਆਪ ਬਚਣਾ ਹੀ ਚਾਹੁੰਦੇ ਹੋਣ, ਸੁਧਾਰਨਾ ਹੀ ਚਾਹੁੰਦੇ ਹੋਣ, ਪਰ ਜਿਹੜੇ ਨਾਲ ਦੇ ਹੈਗੇ ਆ ਜੀ ਚੇਲੇ ਚਪਟੇ ਝੋਲੀ ਚੁੱਕ, ਉਹ ਕੰਮ ਸੂਤ ਨਹੀਂ ਹੋਣ ਦਿੰਦੇ। ਸੋ ਜਿਹੜੀ ਗੋਲੀ ਚੱਲਣ ਦੀ ਵਾਰਦਾਤ ਆ, ਉਸ ਤੋਂ ਬਾਅਦ ਜਿਸ ਤਰੀਕੇ ਦੀ ਸ਼ਬਦਾਵਲੀ ਬਾਦਲਾਂ ਦੇ IT cell ਵੱਲੋਂ, ਮਜੀਠੀਆ ਵੱਲੋਂ, ਡਾਕਟਰ ਦਲਜੀਤ ਚੀਮਾ ਵੱਲੋਂ, ਛੋਟੇ ਵੱਡੇ ਆਗੂਆਂ ਵੱਲੋਂ ਭਾਈ ਨਰੈਣ ਸਿੰਘ ਚੌੜਾ ਪ੍ਰਤੀ ਵਰਤੀ ਗਈ ਆ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਇੱਕ ਅਕਾਲੀ ਦਲ ਬਾਦਲ ਦੇ ਸਮਰਥਕ ਨੇ ਲਾਹੀ ਆ, ਮਜੀਠੀਆ ਸਮਰਥਕ ਨੇ ਲਾਹੀ ਆ, ਉਹਨੂੰ ਲੈ ਕੇ ਇੱਕ ਵਾਰੀ ਫਿਰ ਲੋਕਾਂ ਦੇ ਵਿੱਚ ਗੁੱਸਾ ਆਇਆ। ਸੋ ਜਿਹੜੀਆਂ ਗੱਲਾਂ ਦੀਆਂ ਮਾਫੀਆਂ ਮੰਗ ਕੇ ਹਟੇ ਆ, ਜਿਹੜੀਆਂ ਗੱਲਾਂ ਦੇ ਗੁਨਾਹ ਕਬੂਲ ਕਰਕੇ ਹਟੇ ਆ ਵੀ ਅਸੀਂ ਜਿਹੜੀਆਂ ਧੱਕੇਸ਼ਾਹੀਆਂ ਵਧੀਕੀਆਂ ਕਰਦੇ ਰਹੇ ਆ ਸਿੱਖਾਂ ਦੇ ਨਾਲ, ਉਹ ਜਿਹੜੀ ਮਾਨਸਿਕਤਾ ਉਹ ਤਾਂ ਬਦਲੀ ਨਹੀਂ ਹੈਗੀ ਬਿਲਕੁਲ ਵੀ। ਹੱਲੇ ਵੀ ਜਿਹੜੀ ਕਿ ਇੱਕ ਬੰਦੇ ਦੀ ਪੱਗ ਲਾਹੀ ਜਾ ਰਹੀ ਹੈ, ਗੱਲਾਂ ਤਾਂ ਇੱਥੋਂ ਹੀ ਸ਼ੁਰੂ ਹੋਈਆਂ ਸੀਗੀਆਂ ਤੇ ਉਹ ਗੱਲਾਂ ਨਿਬੜੀਆਂ ਹੈ ਨਹੀਂ ਗੀਆਂ। ਇੱਕ ਵਾਰੀ ਹਜੇ ਮਾਫੀ ਮੰਗ ਕੇ ਪ੍ਰਧਾਨ ਹਟਿਆ ਆ, ਪਰ ਥੱਲੇ ਵਾਲੇ ਵਰਕਰਾਂ ਨੂੰ ਕੋਈ ਫਰਕ ਇਹ ਨਹੀਂ, ਉਹਨਾਂ ਦੀ ਮਾਨਸਿਕਤਾ ਹੱਲੇ ਵੀ ਉਹੀ ਆ ਤੇ ਉਹ ਪੱਗਾਂ ਲਾਹ ਰਹੇ ਆ। ਇਸ ਨੂੰ ਲੈ ਕੇ ਕਾਫੀ ਜਿਹੜਾ ਆ ਯੂ ਟਰਨ ਵੱਜਿਆ ਆ। ਉਹੀ ਲੋਕ ਜਿਹੜੇ ਕਿ ਸੁਖਬੀਰ ਬਾਦਲ ਪ੍ਰਤੀ ਥੋੜ੍ਹਾ ਜਿਹਾ ਨਰਮ ਗੋਸ਼ਾ ਰੱਖਣ ਲੱਗੇ ਸੀਗੇ, ਉਹਨਾਂ ਨੂੰ ਇੱਕ ਵਾਰੀ ਫਿਰ ਲੱਗਣ ਲੱਗਾ ਵੀ ਇਹ ਜਿਹੜੀ ਜਮਾਤ ਆ ਸ਼ਾਇਦ ਸੁਧਰ ਨਹੀਂ ਸਕਦੀ। ਦੂਜੇ ਪਾਸੇ ਦਲ ਖਾਲਸਾ ਦਾ ਇੱਕ ਇਕੱਠ ਹੋਇਆ ਅੱਜ, ਉਹਦੇ ਵਿੱਚ ਇਹ ਵੀ ਗੱਲ ਚੱਲੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਹੁਰੀਅਤ ਕਾਨਫਰੰਸ ਵਾਂਗੂ ਪੰਥਕ ਜਥੇਬੰਦੀਆਂ ਦੀ ਕੋਈ ਸਾਂਝੀ ਧਿਰ ਉਸਾਰੀ ਜਾਵੇ, ਰਲ ਕੇ ਜ਼ੋਰ ਲਾਇਆ ਜਾਵੇ। ਉੱਥੇ ਨਾਲ ਹੀ ਦਲ ਖਾਲਸਾ ਦੇ ਆਗੂ ਪਰਮਜੀਤ ਸਿੰਘ ਮੰਡ ਹੁਣਾਂ ਨੇ ਇਹ ਦਸਤਾਰ ਲਾਹੁਣ ਵਾਲੇ ਨੂੰ ਇੱਕ ਚੇਤਾਵਨੀ ਜਾਰੀ ਕੀਤੀ ਹੈ, ਜਿਹਦੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਆਪਣੀ ਗੱਲ ਕਹਿਣ ਤੋਂ ਪਹਿਲਾਂ ਮੈਂ ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ ਜਿਹੜੀ ਕੱਲ ਘਟਨਾ ਵਾਪਰੀ ਆ। ਬਹੁਤਾ ਲੰਮਾ ਚੌੜਾ ਨਹੀਂ, ਸਹੀ ਹੋਇਆ, ਗਲਤ ਹੋਇਆ, ਕਦੋਂ ਹੋਇਆ, ਕਿਹਨੇ ਕੀਤਾ, ਕਿਉਂ ਕੀਤਾ, ਉਹ ਨਹੀਂ। ਇੱਕ ਗੱਲ ਸਿਰਫ ਮੈਂ ਉਹਦੇ 'ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਣ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ। ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ, ਇਹ ਉਹਨਾਂ ਦਾ ਵਿਸ਼ਾ ਆ। ਪਰ ਇੱਕ ਗੱਲ ਇੱਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰੈਣ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ। ਮੈਂ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾਹ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ, ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ। ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ ਆ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਹੁਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ।
ਸੋ ਤੁਸੀਂ ਸੁਣਿਆ ਕਿ ਕਿਵੇਂ ਦਲ ਖਾਲਸਾ ਦੇ ਭਾਈ ਪਰਮਜੀਤ ਸਿੰਘ ਮੰਡ ਹੁਣਾਂ ਨੇ ਇਹ ਚੇਤਾਵਨੀ ਜਾਰੀ ਕੀਤੀ ਹੈ। ਇਹ ਚੇਤਾਵਨੀ ਇਕੱਲੇ ਮੰਡ ਹੁਣਾਂ ਦੀ ਨਹੀਂ, ਇਹ ਅਹਿਸਾਸ ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖਾਂ ਦਾ ਆ। ਜਦੋਂ ਤੋਂ ਕੱਲ੍ਹ ਦੀ ਉਹ ਵੀਡੀਓ ਦੇਖੀ ਹੈ ਜਿਹਦੇ ਵਿੱਚ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਇੱਕ ਮਜੀਠੀਏ ਦੇ ਸਮਰਥਕ ਵੱਲੋਂ ਲਾਹੀ ਗਈ ਆ, ਉਦੋਂ ਤੋਂ ਗੁੱਸਾ ਚਰਮ ਸੀਮਾ ਦੇ ਉੱਤੇ ਆ ਤੇ ਜਿਹੜੀ ਗੱਲ ਭਾਈ ਮੰਡ ਹੁਣਾਂ ਨੇ ਆਖੀ ਆ, ਜਿਹੜੀ ਚੇਤਾਵਨੀ ਜਾਰੀ ਕੀਤੀ ਆ, ਉਹਦੇ ਉੱਤੇ ਪੰਥ ਹੁਣ ਉਡੀਕ ਕਰ ਰਿਹਾ। ਇਸ ਦੇ ਨਾਲ ਹੀ ਗੱਲਬਾਤ ਇਹ ਵੀ ਹੈ ਕਿ ਜਿਹੜਾ ਕਬੂਲਨਾਮਾ ਕੀਤਾ, ਜਿਹੜਾ ਗੁਨਾਹ ਕਬੂਲਿਆ ਸੁਖਬੀਰ ਸਿੰਘ ਬਾਦਲ ਹੁਣਾਂ ਨੇ, ਉਹਦਾ ਅਦਾਲਤਾਂ ਦੇ ਵਿੱਚ ਕੀ ਅਰਥ ਨਿਕਲੂਗਾ, ਇਹਦੇ ਵਾਸਤੇ ਵੀ ਕੁਝ ਵਕੀਲ ਜਿਹੜੇ ਆ ਕੰਮ ਕਰ ਰਹੇ ਆ।
ਕਿਉਂਕਿ ਬਾਦਲਾਂ ਦੇ ਰਾਜ ਦੇ ਵਿੱਚ ਪੁਲਿਸ ਨੇ ਜੋ ਧੱਕੇਸ਼ਾਹੀਆਂ ਕੀਤੀਆਂ, ਉਹਦੇ ਗੁਨਾਹ ਅਕਾਲ ਤਖਤ ਸਾਹਿਬ ਦੇ ਉੱਤੇ ਸੁਖਬੀਰ ਬਾਦਲ ਨੇ ਕਬੂਲ ਕਰ ਰਹੇ ਆ, ਜੋ ਕਿ ਉਸ ਵੇਲੇ ਸੂਬੇ ਦੇ ਗ੍ਰਹਿ ਮੰਤਰੀ ਵੀ ਸੀਗੇ ਤੇ ਡਿਪਟੀ ਮੁੱਖ ਮੰਤਰੀ ਵੀ ਸੀ। ਹੁਣ ਚਾਹੇ ਸੁਮੇਧ ਸੈਣੀ ਆ, ਚਾਹੇ ਉਮਰਾ ਨੰਗਲ ਆ, ਚਾਹੇ ਹੋਰ ਪੁਲਿਸ ਵਾਲੇ ਵੱਡੇ ਅਫਸਰ ਆ, ਜਿਨ੍ਹਾਂ ਦੇ ਉੱਤੇ ਬਾਦਲਾਂ ਦੇ ਰਾਜ ਵਿੱਚ ਸਿੱਖਾਂ ਤੇ ਵਧੀਕੀਆਂ ਕਰਨ ਦੇ ਕੇਸ ਚੱਲ ਰਹੇ ਆ, ਹੁਣ ਉਹਨਾਂ ਦਾ ਜਿਹੜਾ ਬੌਸ ਆ, ਗ੍ਰਹਿ ਮੰਤਰੀ ਉਸ ਵੇਲੇ ਦਾ ਡਿਪਟੀ ਮੁੱਖ ਮੰਤਰੀ ਦਾ ਮੰਨ ਗਿਆ ਵੀ ਇਹ ਗੁਨਾਹ ਅਸੀਂ ਕੀਤੇ ਆ, ਸਾਡੀ ਸਰਕਾਰ ਨੇ ਕੀਤੇ ਆ, ਤੇ ਸੁਮੇਧ ਸੈਣੀ, ਉਮਰਾ ਨੰਗਲ ਜਾਂ ਹੋਰ ਜਿਹੜੇ ਆ ਉਹ ਤਾਂ ਟੂਲ ਸੀਗੇ। ਸੋ ਜਦੋਂ ਬੌਸ ਹੀ ਮੰਨ ਗਿਆ ਇਹ ਗੱਲ ਕਿ ਹਾਂ ਗੁਨਾਹ ਕੀਤੇ ਆ, ਤਾਂ ਫਿਰ ਕੀ ਇਹ ਕਬੂਲਨਾਮਾ ਜਿਹੜਾ ਅਦਾਲਤਾਂ ਦੇ ਵਿੱਚ ਵੀ ਮੰਨਣਯੋਗ ਹੋਊਗਾ? ਜਿਹੜੇ ਕੇਸ ਪੁਲਿਸ ਵਾਲਿਆਂ ਦੇ ਉਲਟ ਚੱਲਦੇ ਆ ਉਹਦੇ ਵਿੱਚ ਵੀ ਅਦਾਲਤਾਂ ਮੰਨਣਗੀਆਂ ਵੀ ਹਾਂ ਗ੍ਰਹਿ ਮੰਤਰੀ ਮੰਨ ਗਿਆ ਆ, ਤਾਂ ਇਸ ਕੇਸ ਦੇ ਵਿੱਚ ਹੁਣ ਇਹਨਾਂ ਕੇਸਾਂ ਦੇ ਵਿੱਚ ਹੁਣ ਜਿਹੜੇ ਸੰਬੰਧਿਤ ਪੁਲਿਸ ਆਫੀਸਰ ਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸੋ ਇਸ ਗੱਲ ਨੂੰ ਲੈ ਕੇ ਵੀ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਗਿਆ ਆ। ਸੋ ਸੁਖਬੀਰ ਦੇ ਇਸ ਕਬੂਲਨਾਮੇ ਨੂੰ ਅਦਾਲਤਾਂ ਦੇ ਵਿੱਚ ਪੁਲਿਸ ਅਫਸਰਾਂ ਨੂੰ ਸਜ਼ਾ ਦਿਵਾਉਣ ਵਾਸਤੇ ਵੀ ਵਰਤਿਆ ਜਾ ਸਕਦਾ ਹੈ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ ਜੀ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।